ਉਹਨੂੰ ਕਹਿੰਦੇ ਜਿਹੜਾ ਕਿਸੇ ਦੀ ਕੀਤੀ ਨੂੰ ਨਾ ਜਾਣੇ, ਜਿਹੜਾ ਕਿਸੇ ਦੀ ਕੀਤੀ ਨੂੰ ਨਾ ਜਾਣੇ ਉਹਨੂੰ ਅਕਿਰਤ ਘਣ ਕਹਿੰਦੇ ਨੇ। ਤੇ ਅਕਿਰਤ ਘਣ ਦੀ ਬਾਬਤ ਭਾਈ ਗੁਰਦਾਸ ਜੀ ਨੇ ਲਿਖਿਆ, ਨਾ ਤਿਸ ਭਾਰੇ ਪਰਬਤਾਂ। ਧਰਤੀ ਨੂੰ ਪੁੱਛਿਆ ਨਾ ਕਿਸੇ ਨੇ ਵੀ ਤੇਰੇ ਉੱਤੇ ਏਡੇ ਏਡੇ ਵੱਡੇ ਪਹਾੜ ਨੇ, ਭਾਰੇ ਨਹੀਂ ਲੱਗਦੇ? ਕਹਿੰਦੀ ਨਾ। ਫਿਰ ਤੇਰੇ ਉੱਤੇ ਨਦੀਆਂ ਨੇ ਏਡੀਆਂ ਏਡੀਆਂ ਵੱਡੀਆਂ? ਕਹਿੰਦੀ ਨਹੀਂ। ਫਿਰ ਤੇਰੇ ਉੱਤੇ ਏਡੇ ਏਡੇ ਫਲਾਂ ਦੇ ਨਾਲ ਦਰਖਤ ਲੱਦੇ ਪਏ ਨੇ, ਭਾਰੇ ਨਹੀਂ ਲੱਗਦੇ? ਕਹਿੰਦੀ ਨਹੀਂ। ਫਿਰ ਪੁੱਛਿਆ ਤੇਰੇ ਉੱਤੇ ਏਡੇ ਏਡੇ ਵੱਡੇ ਕਿਲੇ ਨੇ? ਕਹਿੰਦੀ ਨਹੀਂ। ਐਡੇ ਐਡੇ ਵੱਡੇ ਸਮੁੰਦਰ ਨਦੀਆਂ? ਕਹਿੰਦੇ ਨਹੀਂ। ਫਿਰ ਤੈਨੂੰ ਭਾਰਾ ਵੀ ਕੋਈ ਲੱਗਦਾ? ਕਹਿੰਦੀ ਹਾਂ ਲੱਗਦਾ। ਨਾ ਤਿਸ ਭਾਰੇ ਪਰਬਤਾਂ ਅਸਮਾਨ ਕਹੰਦੇ, ਨਾ ਤਿਸ ਭਾਰੇ ਕੋਟ ਗੜ ਘਰ ਬਾਰ ਦਸੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ, ਨਾ ਤਿਸ ਭਾਰੇ ਸਾਇਰਾਂ ਨਦ ਵਾਹ ਵਹੰਦੇ, ਨਾ ਤਿਸ ਭਾਰੇ ਕੋਟ ਗੜ ਘਰ ਬਾਰ ਦਸੰਦੇ, ਭਾਰੇ ਭੋਏ ਅਕਿਰਤ ਘਣ ਮੰਦੀ ਹੂੰ ਮੰਦੇ। ਇੱਕ ਪੌੜੀ ਹੋਰ, ਦੋ ਕੁ ਮਿੰਟ ਬਾਬਾ ਜੀ ਦਾ ਸਮਾਂ ਲੈਣਾ। ਉਹ ਭਾਈ ਗੁਰਦਾਸ ਜੀ ਨੇ ਨਾ ਜਿਹੜਾ ਅਕਿਰਤ ਘਣ ਤੇ ਛੱਡੋ, ਉਹਦੀ ਨਿਗਾਹ ਵੀ ਜਿਹੜੀ ਹੈ ਨਾ ਐਡੀ ਮਾੜੀ ਹੈ। ਕਹਿੰਦੇ ਕੋਈ ਨਾ ਜਾਤ ਦੀ ਚੂਹੜੀ ਤੇ ਉਹ ਕੋਈ ਜਿਹੜਾ ਮਨੁੱਖ ਦੀ ਖੋਪਰੀ ਵਿੱਚ ਪਾ ਕੇ ਸ਼ਰਾਬ ਵਿੱਚ ਰਿੰਨਿਆ ਹੋਇਆ ਮਾਸ ਕੁੱਤੇ ਦਾ, ਉਹ ਢੱਕ ਕੇ ਲਿਜਾ ਰਹੀ ਹੈ, ਢੱਕ ਕੇ ਵੀ ਆਪਣੇ ਉਹ ਗੰਦਿਆਂ ਕੱਪੜਿਆਂ ਨਾਲ ਨਹਾਤੀ ਧੋਤੀ ਵੀ ਨਹੀਂ। ਤੇ ਉਹਨਾਂ ਨੂੰ ਪੁੱਛਿਆ ਇਹ ਦੱਸ, ਇਹ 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 ਦੱਸਿਆ ਵੀ ਇਹ ਦੱਸੋ ਵੀ ਇਹ ਤੈਨੂੰ ਕੋਈ ਇਹਨੂੰ ਢੱਕ ਕੇ ਕਿਉਂ ਲੈ ਕੇ ਜਾ ਰਹੇ ਹੈ? ਤੇ ਜੇ ਲਿਜਾ ਰਹੀ ਹੈ ਤੇ ਉਸ ਸਮੇਂ ਕਹਿੰਦੀ ਮੱਧ ਵਿੱਚ, ਭਾਈ ਗੁਰਦਾਸ ਜੀ ਲਿਖਦੇ ਆ, ਕਹਿੰਦੇ ਮੱਧ ਵਿੱਚ ਰਿੱਧਾ ਪਾਏ ਕੇ ਕੁੱਤੇ ਦਾ ਮਾਸ, ਸ਼ਰਾਬ 'ਚ ਪਾ ਕੇ ਰਿੰਨਿਆ ਹੋਇਆ ਕੁੱਤੇ ਦਾ ਮਾਸ, ਰਤੂ ਭਰਿਆ ਕੱਪੜਾ ਜਿਹੜਾ ਬੀਬੀਆਂ ਨੂੰ ਮਹੀਨੇ ਬਾਅਦ ਸਮਾਂ ਆਉਂਦਾ ਉਹਦੇ ਨਾਲ ਲਿਬੜਿਆ ਹੋਇਆ ਕੱਪੜਾ ਹੈ, ਕਰ ਕੱਜਣ ਤਾਸ ਉਹਦੇ ਨਾਲ ਢੱਕਿਆ ਹੋਇਆ, ਰਤੂ ਭਰਿਆ ਕੱਪੜਾ ਕਰ ਕੱਜਣ ਤਾਸ ਢੱਕ ਲੈ ਚੱਲੀ ਚੂਹੜੀ, ਤੇ ਕਹਿ ਕਿ ਕਰ ਭੋਗ ਬਿਲਾਸ, ਉਹਦਾ ਸਰੀਰ ਵੀ ਸ਼ੁੱਧ ਨਹੀਂ ਹੈ। ਤੇ ਆਖ ਸੁਣਾਏ ਪੁੱਛਿਆ, ਦੱਸ ਇਹ ਇੰਨੀ ਗੰਦੀ ਚੀਜ਼ ਹੈ ਮਨੁੱਖ ਦੇ ਜਿਹੜਾ ਤੂੰ ਲਿਜਾ ਰਹੀ ਹੈ, ਕੁੱਤੇ ਦਾ ਮਾਸ ਰਿੰਨ ਕੇ ਮਨੁੱਖ ਦੀ ਖੋਪੜੀ 'ਚ ਪਾ ਕੇ ਸ਼ਰਾਬ 'ਚ ਪਾ ਕੇ ਰਿੰਨ ਕੇ ਲਿਜਾ ਰਹੀ ਹੈ, ਇਹਨੂੰ ਕੀ ਹੋ ਚੱਲਿਆ, ਇਹਨੂੰ ਢੱਕਿਆ ਕਿਉਂ ਹੈ ਨਾਲੇ ਗੰਦੇ ਕੱਪੜੇ ਨਾਲ ਹੀ? ਉਹ ਕਹਿੰਦੀ ਮੈਂ ਤਾਂ ਢੱਕਿਆ ਕਿਤੇ ਅਕਿਰਤ ਘਣ ਦੀ ਨਿਗਾਹ ਨਾ ਪੈ ਜਾਵੇ, ਨਦਰੀ ਪਵੈ ਅਕਿਰਤ ਘਣ ਮਤ ਹੋਏ ਵਿਣਾਸ। ਆਪਾਂ ਵੀ ਸਾਰਿਆਂ ਨੇ ਵੇਖਣਾ, ਕਿਉਂਕਿ ਆਪਾਂ ਪੰਥ ਨਾਲ ਚੱਲਦੇ ਹਾਂ ਤੇ ਆਪਾਂ ਕਿਤੇ ਉਸ ਲਿਸਟ ਵਿੱਚ ਨਾ ਆ ਜਾਈਏ ਜਿਹੜੀ 'ਚ ਉਹ ਆਏ ਹੋਏ ਨੇ, ਜਿਨ੍ਹਾਂ ਨੇ ਇਹ ਕਾਰਨਾਮਾ ਕੀਤਾ। ਕਹਿਣ ਤੋਂ ਭਾਵ ਕਿ ਹਮੇਸ਼ਾ ਪੰਥ ਦੇ ਨਾਲ ਪਿਆਰ ਨਾਲ ਜਿੱਥੇ ਵੀ ਕੋਈ ਡਿਊਟੀ ਲੱਗਦੀ ਹੈ, ਸਾਰਿਆਂ ਨੇ ਨਿਭਾਉਣੀ ਹੈ। ਸੋ ਜੋ ਉਹਨਾਂ ਨੇ ਇਹ ਕਾਰਨਾਮਾ ਕੀਤਾ, ਉਹ ਵੇਖ ਲਓ, ਉਹਨਾਂ ਦੀ ਨਿਗਾਹ ਵੀ ਮਾੜੀ ਹੈ। ਸੋ ਭਾਈ ਗੁਰਦਾਸ ਜੀ ਨੇ ਲਿਖਿਆ, ਜਿਹੜਾ ਕਿਰਤ ਕਣ ਬਹੁਤ ਮਾੜਾ ਹੁੰਦਾ, ਕਿਰਤ ਕਣ ਉਹ ਹੈ ਜਿਹੜਾ ਕਿਸੇ ਦੀ ਕੀਤੀ ਨੂੰ ਨਾ ਜਾਣੇ। ਸੋ ਆਓ, ਅਗਲਾ ਪ੍ਰੋਗਰਾਮ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹ ਆਪ ਜੀ ਦੇ ਮੁਖਾਤਬ ਹੋਣਗੇ। ਉਸ ਤੋਂ ਉਪਰੰਤ ਭਾਈ ਜੋਗਿੰਦਰ ਸਿੰਘ ਜੀ ਦਾ ਰਾਗੀ ਜਥਾ ਉਹ ਹਾਜ਼ਰੀ ਭਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਗੱਜ ਕੇ ਜੈਕਾਰਾ ਬੋਲੋ।